ਅੱਜ ਆਪਾਂ ਚਿੱਟੇ ਛੋਲੇ ਬਣਾਵਾਂਗੇ, ਨਾਲ ਬਣਾਵਾਂਗੇ ਪੂਰੀਆਂ। ਪਹਿਲਾਂ ਸਮਾਨ ਨੂੰ ਤੜਕਾ ਲਾ ਲੈਂਦੇ ਹਾਂ, ਸਾਰਾ ਕੱਟ ਲਿਆ ਤੇ ਇਹਨੂੰ ਥੋੜਾ ਤੜਕਾ ਲਾ ਕੇ ਤੇ ਫਿਰ ਆਪਾਂ ਠੰਡਾ ਕਰਕੇ ਗ੍ਰਾਈਂਡ ਕਰਾਂਗੇ। ਆਪਾਂ ਲੈ ਲਏ ਕੜੀ ਪੱਤਾ, ਇਹ ਪਾਵਾਂਗੇ ਬਾਅਦ ਚ ਮਸਾਲੇ 'ਚ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ, ਸੌਰੀ, ਤੜਕਾ ਲਾ ਕੇ ਤੇ ਫਿਰ ਇਹਨਾਂ ਨੂੰ ਆਪਾਂ ਡੇਢ ਟਮਾਟਰ ਪਾਇਆ ਆਪਾਂ, ਕਿਉਂਕਿ ਜਿਹੜੇ ਚਿੱਟੇ ਛੋਲੇ ਥੋੜੇ ਖੱਟੇ ਜਿਹੇ ਸਵਾਦ ਲੱਗਦੇ, ਖਟਿਆਈ ਵਾਲੇ। ਇਹਨਾਂ ਨੂੰ ਆਪਾਂ ਭੁੰਨ ਲੈਂਦੇ ਹਾਂ। ਕਾਫੀ ਖੁੱਲਾ ਲੱਗ ਰਿਹਾ। ਹਵਾ ਕਿੰਨੀ ਸੋਹਣੀ ਆਉਂਦੀ ਠੰਡੀ ਠੰਡੀ। ਕੋਈ ਗੱਲ ਨਹੀਂ। ਮਨਜਿੰਦਰ ਨੇ ਵਾਹਵਾ ਫਰਿੱਲ ਲਾ ਕੇ ਧੋਣੀ ਪਾਤੀ। ਮਸਾਲਾ ਹੋਰ ਵੀ ਗਾੜਾ ਹੋ ਜਾਊਗਾ। ਵਿੱਚ ਹੀ ਆਪਾਂ ਪਾ ਲਏ ਚਿੱਟੇ ਛੋਲੇ। ਗ੍ਰਾਈਂਡ ਕਰ ਲੈਂਦੇ। ਓਕੇ ਓਕੇ, ਸਪਾਈਸੀ ਖਾਣੀ ਹੈ?
ਸਪਾਈਸੀ, ਕਿਉਂਕਿ ਪੂੜੀਆਂ ਨਾਲ ਸਪਾਈਸੀ ਹੀ ਸਵਾਦ ਲੱਗਦੀ ਹੈ।
ਅੱਛਾ। ਓ ਕੜੀ ਪੱਤਾ। ਹਾਂਜੀ, ਤੁਸੀਂ ਉੱਥੇ ਚਲੋ। ਹਜੇ ਆਪਾਂ ਮਸਾਲੇ 'ਚ ਇਕੱਲਾ ਕੜੀ ਪੱਤਾ ਤੇ ਜੀਰਾ ਪਾਇਆ, ਬਾਕੀ ਆਪਾਂ ਲੂਣ ਮਿਰਚ ਬਾਅਦ 'ਚ ਪਾਉਨੇ ਆ। ਸੋ ਇਹਨੂੰ ਆਪਾਂ ਭੁੰਨਦੇ ਆ ਮਸਾਲੇ ਨੂੰ ਚੰਗੀ ਤਰ੍ਹਾਂ। ਪੂਰੀਆਂ ਦਾ ਆਟਾ ਗੁੰਨਣ ਵਾਸਤੇ ਆਪਾਂ ਲਵਾਂਗੇ ਖੰਡ, 1.5 ਕੁ ਚਮਚਾ ਖੰਡ ਦਾ, ਤੇ ਨਾਲ ਲਵਾਂਗੇ ਆਪਾਂ ਦਹੀਂ। ਇਹਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਆ ਤੇ ਨਾਲ ਪਾਵਾਂਗੇ ਆਪਾਂ ਨੂਣ। ਇੱਧਰ ਵੀ ਰਾਈ ਦੀ ਖੁਰਲੀ ਰੱਖੀ ਹੋਈ ਹੈ। ਪਾਵਾਂਗੇ ਨੂਣ, ਨੂਣ ਦੇ ਨਾਲ ਆਟਾ ਫੁੱਲ ਜੂਗਾ। ਬੜੀਆਂ ਮਜ਼ੇ ਦੀਆਂ ਬਣਦੀਆਂ, ਤੁਸੀਂ ਵੀ ਬਣਾ ਕੇ ਦੇਖਿਓ। ਤੇ ਥੋੜੀ ਜਿਹੀ ਲਵਾਂਗੇ ਆਪਾਂ ਸੂਜੀ। ਸੂਜੀ ਤੇ ਗੁੰਨ ਕੇ ਰੱਖ ਦੇਣੇ ਇਹਨੂੰ ਆਪਾਂ ਪਹਿਲਾਂ, ਕਿਉਂਕਿ ਫਿਰ ਜਿਹੜਾ ਆਟਾ ਹੈ ਆਪਣਾ ਇਹ ਫੁੱਲ ਜੂਗਾ ਤੇ ਹੋਰ ਵੀ ਜ਼ਿਆਦਾ ਆਪਣੀਆਂ ਜਿਹੜੀਆਂ ਪੂੜੀਆਂ ਵਾ ਫੁੱਲ ਕੇ ਸਵਾਦ ਬਣਨਗੀਆਂ। ਇਹ ਲਵਾਂਗੇ ਆਪਾਂ ਮਿੱਠਾ ਸੋਡਾ, ਥੋੜਾ ਜਿਹਾ ਲਵਾਂਗੇ ਆਪਾਂ ਮਿੱਠਾ ਸੋਡਾ। ਠੀਕ ਹੈ, ਬਣਾ ਕੇ ਜ਼ਰੂਰ ਟਰਾਈ ਕਰਿਓ ਇਹ ਵਾਲੀਆਂ ਪੂਰੀਆਂ।
ਬਾਕੀ ਆਪਾਂ ਇਹ ਨਾਰਮਲ ਜਿਹੇ ਪਾਣੀ ਨਾਲ ਹੀ ਆਟਾ ਗੁੰਨਣਾ ਤੇ ਅੱਧਾ ਘੰਟਾ ਗੁੰਨ ਕੇ ਆਪਾਂ ਇਹ ਆਟਾ ਰੱਖ ਦੇਣਾ। ਜਿੰਨੀਆਂ ਵੀ ਆਪਾਂ ਚੀਜ਼ਾਂ ਪਾਈਆਂ, ਖੰਡ, ਦਹੀਂ, ਮਿੱਠਾ ਸੋਡਾ, ਤੇ ਇਹ ਇੱਕ ਹਿਸਾਬ ਦੇ ਭਟੂਰੇ ਬਣਨਗੇ। ਬਹੁਤ ਖਰਾਬ ਆ, ਕੁੱਕਰ ਦੀਆਂ ਸੀਟੀਆਂ ਤੋਂ ਬੜਾ ਡਰਦਾ। ਮਿਕਸ ਹੋ ਗਈ, ਘੁਲ ਗਈ ਸਾਰੀ ਖੰਡ। ਹੁਣ ਆਪਾਂ ਆਟਾ ਸਾਰਾ ਗੁੰਨ ਕੇ ਤੇ ਰੱਖ ਲਈਏ ਤਿਆਰ ਕਰਕੇ। ਸਾਰੇ ਕਾਸੇ ਨੂੰ ਰਲਾ ਲੈਂਦੇ ਆ। ਵਿਰਾਜ ਕੁੱਕਰ ਦੀਆਂ ਸੀਟੀਆਂ ਤੋਂ ਬਹੁਤ ਡਰਦਾ। ਨਾਰਮਲ ਪਾਣੀ ਦੇ ਨਾਲ ਹੀ ਆਪਾਂ ਗੁੰਨਣਾ ਹੈ ਤੇ ਨਾ ਬਾਹਲਾ ਸਖਤ ਹੋਵੇ ਤੇ ਨਾ ਹੀ ਬਾਹਲਾ ਢਿੱਲਾ ਹੋਵੇ ਆਟਾ। ਥੋੜਾ ਜਿਹਾ ਆਪਾਂ ਇੱਥੇ ਹੱਥ ਨੂੰ ਤੇਲ ਲਾ ਲਾਂਗੇ ਕਿ ਜਿਹੜਾ ਆਟਾ ਆਪਣੇ ਹੱਥ ਨਾਲ ਨਾ ਚੁੰਬੜੇ। ਥੋੜਾ ਜਿਹਾ ਲਾ ਲਾਂਗੇ ਯਾ। ਬਹੁਤ ਸੋਹਣਾ ਗੁੱਝ ਕੇ ਆਟਾ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਕੇ ਰੱਖ ਦਿੰਨੇ ਆ। ਇੱਕ ਵਾਰੀ ਫੇਰ ਮੁੱਕੀ ਦਵਾਂਗੇ ਜਦੋਂ ਆਪਾਂ ਇਹਨਾਂ ਨੂੰ ਪਕਾਉਣਾ ਹੋਇਆ, ਵੇਲਣੀਆਂ ਹੋਈਆਂ। ਤੇ ਇਹਨੂੰ ਆਪਾਂ ਅੱਧੇ ਘੰਟੇ ਵਾਸਤੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਤੇ ਆਟਾ ਫੁੱਲ ਜੂਗਾ। ਬੜਾ ਸੋਹਣਾ ਕਲਰ ਆਇਆ ਸਬਜ਼ੀ ਦਾ। ਸਾਰਾ ਹੀ ਪਾ ਦਿੰਨੇ ਧਨੀਆ।
ਥੋੜਾ ਜਿਹਾ ਤਾਂ ਹੈਗਾ ਨਾਲੇ।
ਰਾਜ ਨੂੰ ਤਾਂ ਇੰਨਾ ਜ਼ਿਆਦਾ ਆ ਨਾ ਰਸੋਈ ਦੇ ਵਿੱਚ ਵੇਖਣ ਦਾ ਵੀ ਮੈਂ ਆਹ ਵੀ ਚੀਜ਼ ਵੇਖਾਂ, ਆਹ ਵੀ ਵੇਖਾਂ। ਪਤਾ ਨਹੀਂ ਇਹ ਸਾਰੇ ਬੱਚਿਆਂ ਨੂੰ ਹੀ ਆਦਤ ਹੁੰਦੀ ਹੈ ਕਿ ਇਹਨੂੰ ਹੀ ਆ। ਠੰਡਾ ਮੌਸਮ ਕਰਕੇ ਤਾਂ ਚਲੋ ਪੂੜੀਆਂ ਬਣਾ ਲੈਂਦੇ ਆ। ਆਟਾ ਬੜਾ ਸੋਹਣਾ ਬਣ ਗਿਆ ਫੁੱਲ ਕੇ। ਘਿਓ ਲਾ ਲਿਆ ਥੋੜਾ ਜਿਹਾ ਆਪਾਂ। ਛੋਲੇ ਭਟੂਰੇ ਕਹਿ ਲਓ ਤੇ ਛੋਲੇ ਪੂੜੀਆਂ ਕਹਿ ਲਓ। ਆ ਸਲਾਦ ਵੀ ਉੱਧਰ ਰੱਖ ਲਓ। ਤੇਲ ਪਹਿਲਾਂ ਦਾਦੀ ਨੂੰ ਫੜਾ ਦਿਓ।
ਪਹਿਲਾਂ ਡੈਡੀ ਨੂੰ ਫੜਾਉਂਦੇ ਨਾ।
ਕਿੰਨੀਆਂ ਸੋਹਣੀਆਂ ਫੁੱਲ ਫੁੱਲ ਕੇ ਬਣਦੀਆਂ। ਬਸ ਤੇਲ ਨਾ ਠੰਡਾ ਹੋਵੇ, ਫਿਰ ਬੜੀਆਂ ਸੋਹਣੀਆਂ। ਤੇ ਬਾਕੀ ਬਿਲਕੁਲ ਵੀ ਨਹੀਂ ਸੜ ਰਹੀਆਂ, ਜ਼ਿਆਦਾ ਵੀ ਨਹੀਂ ਆਪਾਂ ਕਰਨਾ ਕਿ ਸੜ ਹੀ ਜਾਣ। ਲੱਡੂ ਵਾਂਗੂ ਫੁੱਲੀਆਂ ਫਿਰਦੀਆਂ। ਬਣ ਗਏ ਨਾ ਛੋਲੇ ਭਟੂਰੇ, ਨਾਲ ਅੰਬ ਦਾ ਅਚਾਰ। ਬਹੁਤ ਜ਼ਿਆਦਾ ਬੱਦਲ ਆ ਗਿਆ, ਕਾਲੀ ਘੱਟ ਚੜੀ ਆ। ਹਾਂ ਵਿਰਾਜ ਸਿੰਘ, ਪੂਰੀਆਂ ਖਾਣ ਦਾ ਮਜ਼ਾ ਆ ਜਾਊਗਾ। ਹਾਂਜੀ ਹਾਂਜੀ, ਐਵੇਂ ਨਹੀਂ ਕਰੀ ਜਾਈਦਾ। ਕਿੰਨਾ ਮੀਂਹ ਆ ਗਿਆ ਓਏ। ਓ ਵੇਖ ਹਵਾ, ਹਾਂ ਹਵਾ ਕਿੰਨੀ, ਮੀਂਹ ਕਿੰਨਾ।
ਮੰਮਾ, ਅੱਜ ਆਪਾਂ ਇਹਨੂੰ ਹਟਾਉਣਾ ਨਹੀਂ।